Samana ਸਦਰ ਪੁਲਿਸ ਨੇ ਜਿਹੜੇ ਟੈਲੀਫੋਨ ਦੇ ਟਾਵਰ ਹੈ, ਉੱਥੋਂ ਬੈਟਰੀਆਂ ਚੋਰੀ ਕਰਨ ਵਾਲਾ ਇੱਕ ਨੌਜਵਾਨ ਕਾਬੂ ਕੀਤਾ ਹੈ। ਉਸ ਤੋਂ ਕੁਝ ਬੈਟਰੀਆਂ ਵੀ ਚੋਰੀ ਕੀ ਬਰਾਮਦ ਹੋਈਆਂ ਹੈ ਔਰ ਇਸ ਮਾਮਲੇ ਦੇ ਵਿੱਚ ਉਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਸ ਦੇ ਬਾਰੇ ਜਾਣਕਾਰੀ ਸਮਾਣਾ ਸਦਰ ਦੇ ਇੰਚਾਰਜ ਅਵਤਾਰ ਸਿੰਘ ਵੱਲੋਂ ਦਿੱਤੀ ਗਈ।
ਰਵੀ ਹੈ ਜੀ।
ਕਿੱਥੇ ਦਾ ਹੈ?
ਸਮਾਣੇ ਦਾ ਜੀ। ਮਗਰ ਮੈਂ ਚੋ ਗਲਤੀ ਹੋ ਗਈ ਜੀ, ਪਹਿਲੀ ਵਾਰੀ ਹੋਈ ਜੀ। ਮੈਂ ਡੀ ਜੇ ਦਾ ਕੰਮ ਕਰਦਾ ਜੀ, ਡੀ ਜੇ ਦਾ ਤੇ ਕੂਲਰਾਂ ਦਾ ਕੰਮ ਕਰਦਾ ਜੀ।
ਹੂੰ
ਗਲਤੀ ਹੋ ਗਈ ਬਸ।
ਇਸ ਸੰਬੰਧੀ ਸਾਡੀ ਅ, ਮਿਤੀ ਬਾਈ ਤੇਈ ਦੀ ਦਰਮਿਆਨੀ ਰਾਤ ਨੂੰ ਇੱਕ ਲਗਲੋਸ਼ੀ ਪਿੰਡ ਦੇ ਵਿੱਚ ਟਾਵਰ ਅ, ਦੇ ਉੱਪਰ ਜੋ ਲੱਗੇ ਨੇ ਇੰਡੀਅਨ ਕੰਪਨੀ ਦੇ ਨੇਗੇ, ਉਹਨਾਂ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕਿਸੇ ਬੰਦੇ ਨੇ ਅ, ਕਰ ਕੀਤੀ ਸੀ। ਉਸ ਸੰਬੰਧ ਦੇ ਵਿੱਚ ਸਾਡੇ ਇੱਕ ਨਾ ਇੱਕ ਅ, ਉਹਨਾਂ ਨੇ ਇੱਕ ਸਾਨੂੰ ਕੰਪਲੇਂਟ ਕੀਤੀ ਸੀ, ਜਿਸ ਦੇ ਆਧਾਰ ਤੇ ਅਸੀਂ ਐਫ ਆਈ ਆਰ ਨੰਬਰ ਅ, ਜਿਹੜੀ ਹੈਗੀ ਆ ਇਕਵੰਜਾ ਦਰਜ ਰਜਿਸਟਰ ਕੀਤੀ ਹੋਈ ਸੀਗੀ। ਉਸ ਸੰਬੰਧੀ ਸਾਨੂੰ ਇੱਕ ਵ- ਉਹਦੇ ਵਿੱਚ ਇੱਕ ਦੋਸ਼ੀ ਲਵਪ੍ਰੀਤ ਸਿੰਘ ਪੁੱਤਰ ਅ, ਨਛੱਤਰ ਸਿੰਘ ਵਾਸੀ ਜਿਹੜਾ ਹੈਗਾ ਲੱਖੋਵਾਲ, ਥਾਣਾ ਭਵਾਨੀਗੜ੍ਹ ਦਾ ਰਹਿਣ ਵਾਲਾ, ਠੀਕ ਹੈ ਨਾ, ਅ, ਇਹਨੇ ਕੰਪਲੇਂਟ ਸਾਨੂੰ ਦਿੱਤੀ ਸੀ, ਜਿਹਦੇ ਵਿੱਚ ਇੱਕ ਅਸੀਂ ਦੋਸ਼ੀ ਇਹਦੇ ਵਿੱਚ ਕਾਬੂ ਕੀਤਾ, ਜਿਹਦੇ ਪਾਸੋਂ ਅਸੀਂ ਦੋ ਬੈਂਟਰੇ ਜਿਹੜੇ ਹੈਗੇ ਨੇਗੇ ਜੋ ਬ- ਇਹਨੇ ਪਿ- ਪਿੱਛੋਂ ਪਿੰਡ ਮਿਆਲ ਖੁਰਦ ਤੋਂ ਇੱਕ ਟਾਵਰ ਦੇ ਪਹਿਲਾਂ ਚੋਰੀ ਹੋਈ ਸੀ, ਉਹ ਅਸੀਂ ਇਹਨਾਂ ਪਾਸੋਂ ਰਿਕਵਰ ਕਰਾ ਲਏ। ਬਾਕੀ ਹਾਲੇ ਸਾਡੀ ਜਿਹੜੀ ਇਸ ਦੇ ਵਿੱਚ ਪੁੱਛਗਿੱਛ ਜਾਰੀ ਆ ਵੀ ਇਹਦੇ ਨਾਲ ਬੰਦੇ ਕੌਣ ਕੌਣ ਸੀਗੇ ਤੇ ਫਰਦਰ ਕਿਹਨੂੰ ਵੇਚਦੇ ਸੀਗੇ, ਉਸ ਸੰਬੰਧੀ ਸਾਡੀ ਹਾਲੇ ਤਫਤੀਸ਼ ਬਾਕੀ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.